ਇਹ ਇੱਕ ਸਮਾਜਿਕ ਫਿਲਮ ਆ ਤੇ ਉਹਦੇ ਨਾਲ ਨਾਲ ਇਹ ਕਮੇਡੀ ਵੀ ਬਹੁਤ ਆ। ਤਾਂ ਤੁਸੀਂ ਕੱਲ੍ਹ ਨੂੰ ਇਹ ਰਿਲੀਜ਼ ਹੋ ਰਹੀ ਆ ਸਾਰੇ ਸਿਨੇਮਾ ਘਰਾਂ ਦੇ ਵਿੱਚ। ਫਿਲਮ ਦਾ ਨਾਮ ਹੈ ਜੀ ਤੈਨੂੰ ਘੋੜੀ ਕਿਹਨੇ ਚੜ੍ਹਾਇਆ।
ਓਬਵੀਅਸਲੀ ਫਿਲਮ ਮੇਕਿੰਗ ਚੈਲੰਜ ਹੈ ਆਪਣੇ ਆਪ 'ਚ ਹੀ, ਕਿਉਂਕਿ ਪੂਰੀ ਟੀਮ, ਡੇਢ ਸੌ ਬੰਦੇ ਦੀ ਟੀਮ ਨੂੰ ਤੁਸੀਂ ਮੈਨੇਜ ਕਰਨਾ, ਤੁਹਾਡੇ ਇੱਕ ਸ਼ਿਫਟਿੰਗ ਕਹਿਣ ਤੇ ਸਾਰੇ ਕੈਮਰਾ ਚੱਕ ਕੇ ਦੂਸਰੀ ਲੋਕੇਸ਼ਨ ਤੇ ਪਹੁੰਚ ਜਾਂਦੇ ਆ।
ਹੂੰ ਹੂੰ
ਫਿਰ ਤੁਸੀਂ ਬਾਅਦ 'ਚ ਇਹ ਨਹੀਂ ਕਹਿ ਸਕਦੇ ਯਾਰ ਮੇਰਾ ਸ਼ਾਟ ਰਹਿ ਗਿਆ ਸੀ, ਵਾਪਸ ਆਓ।
ਹੂੰ
ਚੀਜ਼ਾਂ ਸਾਨੂੰ ਇਹਦੇ ਵਿੱਚ ਚਾਹੀਦੀਆਂ ਸੀ ਕਿ ਵੀ ਸਟੋਰੀ ਦੇ ਮੁਕਾਬਲੇ ਸਾਨੂੰ ਕੋਈ ਇੱਦਾਂ ਦਾ ਆਰਟਿਸਟ ਲੱਭੇ। ਸੋ ਅਸੀਂ ਆਰਟਿਸਟ ਦੇਖੇ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਕੌਣ ਹੋ ਸਕਦਾ। ਫਿਰ ਅਸੀਂ ਜਦੋਂ ਦੇਖਿਆ ਕਿ ਵੀ ਇਹਦਾ ਸੰਘਾ ਭਾਜੀ, ਜਿਹੜੇ ਹਰਵੀ ਸੰਘਾ ਭਾਜੀ ਆ, ਇਹ ਇਸ ਸਟੋਰੀ ਨੂੰ ਵਧੀਆ, ਮਤਲਬ ਇਸ ਫਿਲਮ ਵਧੀਆ ਕੰਮ ਕਰ ਸਕਦੇ ਆ। ਯੂਪੀ ਦੇ ਵਿੱਚ ਸ਼ੂਟ ਕਰਨੀ ਪਈ ਕਿਉਂਕਿ ਸਾਨੂੰ ਉੱਥੇ ਦਾ ਵੀ ਤਾਮਝਾਮ ਚਾਹੀਦਾ ਸੀ ਔਰ ਯੂਪੀ ਦੇ ਵੀ ਇੱਕ ਤਰਾਈ ਦਾ ਇਲਾਕਾ ਹੈਗਾ ਆ ਇੱਥੋਂ ਪੰਜਾਬ ਤੋਂ ਛੇ ਸੌ ਕਿਲੋਮੀਟਰ, ਉੱਥੇ ਬਹੁਤ ਸਾਰੇ ਪੰਜਾਬੀ ਰਹਿੰਦੇ, ਬਹੁਤ ਚਿਰ ਤੋਂ ਰਹਿੰਦੇ ਆ।
ਛੋਟੀ ਮੋਟੀ ਜਿੱਦਾਂ ਪ੍ਰਾਪਰਟੀ ਚਾਹੀਦੀ ਹੁੰਦੀ ਹੈ ਨਾ, ਕੋਈ ਮੰਜਾ ਚਾਹੀਦਾ ਉਸ ਤਰੀਕੇ ਦਾ, ਕੋਈ ਵੱਡੀ ਚੇਅਰ ਚਾਹੀਦੀ ਆ, ਤੇ ਵਿਚਾਰੇ ਆਪਣੇ ਆਪ ਲਿਆ ਕੇ ਦੇ ਦਿੰਦੇ।
ਸਵਾਗਤ। ਕੱਲ ਫਿਲਮ ਆ ਰਹੀ ਹੈ ਤੈਨੂੰ ਘੋੜੀ ਕਿੰਨੇ ਚੜਾਇਆ, ਤੇ ਇਸ ਫਿਲਮ ਦੇ ਸਾਡੇ ਨਾਲ ਪ੍ਰੋਡਿਊਸਰ ਤੇ ਡਾਇਰੈਕਟਰ ਸਾਡੇ ਨਾਲ ਮੌਜੂਦ ਨੇ ਪਰਮ ਸਿੱਧੂ ਅਤੇ ਰੋਇਲ ਸਿੰਘ। ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਤੇ ਜੀ।
ਸਤਿ ਸ਼੍ਰੀ ਅਕਾਲ ਜੀ।
ਜਿੰਨਾ ਖਜ਼ਾਨਿਆਂ ਚੋਂ ਕਹਿੰਦੇ ਨੇ ਮਾਇਆ ਆਈ, ਇੰਨੀ ਜ਼ਬਰਦਸਤ ਫਿਲਮ ਬਣੀ ਹੈ, ਤੇ ਕੀ ਕਹਿਣਾ ਚਾਹੁੰਦੇ ਫਿਲਮ ਬਾਰੇ?
ਹਾਂਜੀ, ਇਹ ਫਿਲਮ ਬਹੁਤ ਵਧੀਆ ਬਣੀ ਆ। ਇਹ ਇੱਕ ਸਮਾਜਿਕ ਫਿਲਮ ਆ ਅਤੇ ਉਹਦੇ ਨਾਲ ਨਾਲ ਇਹ ਕਮੇਡੀ ਵੀ ਬਹੁਤ ਆ। ਤਾਂ ਤੁਸੀਂ ਕੱਲ੍ਹ ਨੂੰ ਇਹ ਰਿਲੀਜ਼ ਹੋ ਰਹੀ ਆ ਸਾਰੇ ਸਿਨੇਮਾ ਘਰਾਂ ਦੇ ਵਿੱਚ। ਫਿਲਮ ਦਾ ਨਾਮ ਹੈ ਜੀ ਤੈਨੂੰ ਘੋੜੀ ਕਿਹਨੇ ਚੜ੍ਹਾਇਆ। ਜ਼ਰੂਰ ਦੇਖੋ, ਸੋ ਵਧੀਆ ਲੱਗੂਗੀ ਤੁਹਾਨੂੰ। ਔਰ ਬੱਚਿਆਂ ਦੇ ਨਾਲ ਜਾਓ ਅਤੇ ਬਜ਼ੁਰਗਾਂ ਦੇ ਨਾਲ ਜਾਓ, ਸਾਰੇ ਪਰਿਵਾਰ ਦੇ ਨਾਲ ਜਾਓ, ਵਧੀਆ ਫਿਲਮ ਆ। ਤਾਂ ਮੈਂ ਤਾਂ ਇਹੀ ਬੇਨਤੀ ਕਰੂੰਗਾ ਜੀ, ਦੇਖੋ ਫਿਲਮ ਨੂੰ ਅਤੇ ਦੱਸੋ ਕਿ ਕਿੱਦਾਂ ਦੀ ਲੱਗੀ।
ਬਿਲਕੁਲ। ਰੋਇਲ ਸਿੰਘ, ਤੁਸੀਂ ਡਾਇਰੈਕਟ ਕੀਤੀ ਫਿਲਮ, ਇੱਕ ਫਿਲਮ ਨੂੰ ਅਜਿਹੀ ਫਿਲਮ ਮਤਲਬ ਬਣਦੀਆਂ ਰਹਿੰਦੀਆਂ ਨੇ, ਅੱਗੇ ਵੀ ਬਣਦੀਆਂ ਰਹਿਣਗੀਆਂ। ਕੀ ਲੱਗਿਆ ਤੁਸੀਂ ਇਸ ਫਿਲਮ ਨੂੰ ਡਾਇਰੈਕਟ ਕੀਤਾ, ਇੱਕ ਪੰਜਾਬ ਤੋਂ ਜਾ ਕੇ ਉੱਥੇ ਯੂਪੀ 'ਚ ਉੱਥੇ ਸਾਰੀਆਂ ਚੀਜ਼ਾਂ ਨੂੰ ਆਪਾਂ ਕਹੀਏ ਚੀਜ਼ਾਂ ਨੂੰ ਫੋਰਵਰਡ ਕਰਨਾ, ਹਰ ਚੀਜ਼ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ, ਇੱਦਾਂ ਦੀ ਫਿਲਮ ਪਹਿਲਾਂ ਵੀ ਬਹੁਤ ਬਣੀਆਂ ਨੇ, ਲੇਕਿਨ ਨਾ ਪਤਾ ਕੀ ਹੈ, ਸਬਜੈਕਟ ਤਾਂ ਸੇਮ ਹੀ ਹੁੰਦਾ ਆ, ਟਰੀਟਮੈਂਟ ਦੇ ਉੱਪਰ ਹੁੰਦਾ ਹੈ, ਹਨਾ, ਆਪਾਂ ਉਹਨੂੰ ਪੋਰਟਰੇ ਕਿੱਦਾਂ ਕਰ ਰਹੇ ਹਾਂ, ਸਕਰੀਨ ਤੇ ਕਿੱਦਾਂ ਦਿਖਾ ਰਹੇ ਹਾਂ।
ਹੂੰ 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 ਹੂੰ
ਔਰ ਕਦੀ ਕਦੀ ਨਾ ਕੁਝ ਕਨਸੈਪਟ ਇੱਦਾਂ ਦੇ ਹੁੰਦੇ, ਉਹਨਾਂ ਦੀ ਕੁਝ ਚੀਜ਼ਾਂ ਬਹੁਤ ਗੁੱਝੀਆਂ ਹੁੰਦੀਆਂ, ਤੁਸੀਂ ਦੇਖ ਨਹੀਂ ਪਾਉਂਦੇ। ਇੱਕ ਦੂਸਰਾ ਪਹਿਲੂ, ਵਿਆਹ ਦਾ ਇੱਕ ਹੋਰ ਪਹਿਲੂ ਹੈ ਜਿਹੜਾ ਤੁਹਾਨੂੰ ਇਸ ਫਿਲਮ 'ਚ ਦੇਖਣ ਨੂੰ ਮਿਲੂਗਾ, ਠੀਕ ਹੈ ਨਾ। ਔਰ ਉਹ ਪੋਜ਼ਿਟਿਵ ਵਾਲਾ ਪਹਿਲੂ ਹੈਗਾ ਬਹੁਤ, ਕਿ ਕਿੱਦਾਂ ਰਿਸ਼ਤੇਦਾਰ ਆਪਸ 'ਚ ਮਿਲਦੇ ਆ, ਕੀ ਕੁਝ ਹੁੰਦਾ, ਪੋਜ਼ਿਟਿਵਿਟੀ ਦੇ ਅੰਦਰ ਕਿੱਦਾਂ ਚੀਜ਼ਾਂ ਆਪਸ 'ਚ ਉਲਝਦੀਆਂ, ਫਿਰ ਸੁਲਝ ਵੀ ਜਾਂਦੀਆਂ ਆ ਸਾਰੀਆਂ, ਹਨਾ। ਤੇ ਟਰੀਟਮੈਂਟ ਆਪਾਂ ਅਲੱਗ ਦਿੱਤਾ ਸਬਜੈਕਟ ਨੂੰ।
ਮਤਲਬ ਇੱਕ ਡਾਇਰੈਕਟਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ, ਕਿਉਂਕਿ ਹਰ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਮਤਲਬ ਚਾਹੇ ਉਹ ਸੈੱਟ ਲਗਾਉਣਾ, ਚਾਹੇ ਉਹ ਸੈੱਟ ਦੇ ਪਿੱਛੇ ਦਾ ਜਿਹੜਾ ਹੁੰਦਾ ਪੂਰਾ ਪੂਰੀ ਟੀਮ ਨੂੰ ਨਾਲ ਲੈ ਕੇ ਚੱਲਣਾ, ਚਾਹੇ ਉਹ ਸਪੋਰਟ ਟੀਮ ਹੋਵੇ, ਤਾਂ ਉਹ ਚੀਜ਼ਾਂ 'ਚ ਕਿੰਨੀ ਕੁ ਮੁਸ਼ਕਲਾਂ ਹੁੰਦੀਆਂ ਨੇ, ਕਿਉਂਕਿ ਜਦੋਂ ਫਿਲਮ ਆਉਂਦੀਆਂ ਨੇ ਕੁਝ ਬੰਦੇ ਫਿਲਮ ਨੂੰ ਕ- ਮਤਲਬ ਕੰਟਰੋਵਰਸੀ ਕਰਨ ਦੋ ਮਿੰਟ ਲਗਾਉਂਦੇ, ਪਰ ਡਾਇਰੈਕਟਰ ਦੀ ਬਹੁਤ ਵੱਡੀ ਜ਼ਿਆਦਾ ਇਸ ਵਿੱਚ ਜ਼ਿੰਮੇਵਾਰੀ ਬਣ ਜਾਂਦੀਆਂ ਨੇ।
ਓਬਵੀਅਸਲੀ ਫਿਲਮ ਮੇਕਿੰਗ ਚੈਲੰਜ ਹੈ ਆਪਣੇ ਆਪ 'ਚ ਹੀ, ਕਿਉਂਕਿ ਪੂਰੀ ਟੀਮ, ਡੇਢ ਸੌ ਬੰਦੇ ਦੀ ਟੀਮ ਨੂੰ ਤੁਸੀਂ ਮੈਨੇਜ ਕਰਨਾ, ਤੁਹਾਡੇ ਇੱਕ ਸ਼ਿਫਟਿੰਗ ਕਹਿਣ ਤੇ ਸਾਰੇ ਕੈਮਰਾ ਚੱਕ ਕੇ ਦੂਸਰੀ ਲੋਕੇਸ਼ਨ ਤੇ ਪਹੁੰਚ ਜਾਂਦੇ ਆ, ਫਿਰ ਤੁਸੀਂ ਬਾਅਦ 'ਚ ਇਹ ਨਹੀਂ ਕਹਿ ਸਕਦੇ ਯਾਰ ਮੇਰਾ ਸ਼ਾਟ ਰਹਿ ਗਿਆ ਸੀ ਵਾਪਸ ਆਓ, ਹੈ ਨਾ?
ਹੂੰ ਹੂੰ ਹੂੰ
ਤੇ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ।
ਹੂੰ ਹੂੰ
ਪਰ ਅਗਰ ਤੁਹਾਨੂੰ ਚੰਗੀ ਸਪੋਰਟ ਮਿਲੀ ਹੈ, ਚੰਗੀ ਟੀਮ ਆ, ਹੈ ਨਾ, ਤੁਹਾਨੂੰ ਸਮਝਣ ਵਾਲੇ ਆਰਟਿਸਟ ਆ, ਪ੍ਰੋਡਿਊਸਰ ਤੁਹਾਨੂੰ ਸਮਝਣ ਵਾਲੇ ਹੈਗੇ ਆ ਕਿ ਨਹੀਂ ਯਾਰ ਇਹਨੂੰ ਇੰਨਾ ਟਾਈਮ ਦੇ, ਇਹਨੇ ਕੰਮ ਕਰਨਾ ਆ, ਤਾਂ ਮੈਨੂੰ ਲੱਗਦਾ ਉਹ ਚੀਜ਼ ਥੋੜੀ ਈਜ਼ੀ ਹੋ ਜਾਂਦੀ ਆ।
ਹੂੰ ਹੂੰ ਤੇ ਫਿਲਮ ਦਾ ਜਿਹੜਾ ਅਸੀਂ ਸਾਰਾ ਦੇਖੀਏ ਤੇ ਮਤਲਬ ਫਿਲਮ ਜਿਵੇਂ ਪਰਿਵਾਰਿਕ ਫਿਲਮ, ਸੰਗੇ ਭਾਜੀ ਦਾ ਸਾਰਾ ਦੱਸਿਆ, ਤੇ ਫਿਲਮ ਦਾ ਅ, ਤੁ- ਤੁਸੀਂ ਇਸ ਫਿਲਮ ਤੇ ਮਤਲਬ ਆਪਣੀ, ਕਿਉਂਕਿ ਜਿਹੜਾ ਪੈਸਾ ਹੁੰਦਾ ਇੱਕ ਹਰ ਇੱਕ ਦੀ ਕਮਾਈ ਦਾ ਜਿਹੜਾ ਉਹ ਹੁੰਦਾ, ਅਸੀਂ ਕਹਿੰਦੇ ਹਾਂ ਜਿੱਥੇ ਇਨਵੈਸਟ ਕੀਤਾ ਜਾਂਦਾ। ਤੁਸੀਂ ਫਿਰ ਜਦੋਂ ਸਟੋਰੀ ਤੁਹਾਡੇ ਤੱਕ ਪਹੁੰਚੀ ਤੇ ਫਿਰ ਤੁਸੀਂ ਕਿਵੇਂ ਇਸ ਫਿਲਮ 'ਚ ਆਇਆ ਵੀ ਮੈਂ ਪ੍ਰੋਡਿਊਸ ਕਰੂੰਗਾ ਇਹਨਾਂ?
ਹਾਂਜੀ, ਇਹ ਫਿਲਮ ਦੀ ਸਟੋਰੀ ਲਿਖੀ ਆ ਜੀ ਰਜਿੰਦਰ ਕਾਲੋ ਭਾਜੀ, ਅ, ਸਰੀ ਤੋਂ ਆ। ਸੋ ਉਹ ਮੇਰੇ ਕੋਲ ਸਟੋਰੀ ਲੈ ਕੇ ਆਏ ਸੀਗੇ, ਤਾਂ ਮੈਨੂੰ ਸਟੋਰੀ ਵਧੀਆ ਲੱਗੀ ਅਤੇ ਫਿਰ ਮੈਂ ਕਿਹਾ ਚਲੋ ਠੀਕ ਹੈ, ਫਿਲਮ ਕਰਦੇ ਹਾਂ। ਫਿਰ ਉਹ ਤੋਂ ਬਾਅਦ ਸਟੋਰੀ ਦੇ ਰਿਲੇਟਡ ਅਸੀਂ ਲੱਭਦੇ ਸੀਗੇ ਵੀ ਜਿਹੜਾ ਵੀ ਇਹਦਾ ਮੇਨ ਕਰੈਕਟਰ ਆ ਉਹਦੇ ਲਈ, ਕਿਉਂਕਿ ਇੱਕ ਬਹੁਤ ਜ਼ਿਆਦਾ ਕਮੇਡੀ ਫਿਲਮ ਆ ਅਤੇ ਉਹ ਕਾਫੀ ਲਾਫਟਰ ਫਿਲਮ ਆ ਔਰ ਕੁਛ ਚੀਜ਼ਾਂ ਸਾਨੂੰ ਇਹਦੇ ਵਿੱਚ ਚਾਹੀਦੀਆਂ ਸੀ ਕਿ ਵੀ ਸਟੋਰੀ ਦੇ ਮੁਕਾਬਲੇ ਸਾਨੂੰ ਕੋਈ ਇੱਦਾਂ ਦਾ ਆਰਟਿਸਟ ਲੱਭੇ। ਸੋ ਅਸੀਂ ਆਰਟਿਸਟ ਦੇਖੇ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਕੌਣ ਹੋ ਸਕਦਾ। ਫਿਰ ਅਸੀਂ ਜਦੋਂ ਦੇਖਿਆ ਕਿ ਵੀ ਇਹਦਾ ਸੰਘਾ ਭਾਜੀ, ਜਿਹੜੇ ਹਰਮੀਤ ਸੰਘਾ ਭਾਜੀ ਆ, ਇਹ ਇਸ ਸਟੋਰੀ ਨੂੰ ਵਧੀਆ, ਮਤਲਬ ਇਸ ਫਿਲਮ ਵਧੀਆ ਕੰਮ ਕਰ ਸਕਦੇ ਆ। ਸੋ ਫਿਰ ਅਸੀਂ ਸੰਘਾ ਭਾਜੀ ਦੇ ਨਾਲ ਗੱਲ ਕੀਤੀ ਅਤੇ ਉਹ ਐਗਰੀ ਹੋਏ ਅਤੇ ਫਿਰ ਅਸੀਂ ਅਗਾਂਹ ਫਿਰ ਇਸ ਫਿਲਮ ਦੇ ਬਾਰੇ ਅਸੀਂ ਫਿਰ ਜੋ ਵੀ ਵਰਕ ਕਰਨਾ ਸੀ ਵੀ ਸ਼ੁਰੂ ਕੀਤਾ।
ਮਤਲਬ ਵੱਖ-ਵੱਖ ਐਕਟਰ ਜਿਹੜੇ ਹੈਗੇ ਤੁਸੀਂ ਚਲੋ ਚੂਜ਼ ਕੀਤੇ ਤੇ ਐਕਟਰਾਂ ਨੇ ਪੂਰਾ ਸਾਥ ਦਿੱਤਾ, ਕਿਉਂਕਿ ਇੱਕ ਜਿਹੜੀ ਟੀਮ ਹੁੰਦੀ ਹੈ, ਟੀਮ ਜੇਕਰ ਸਾਥ ਦੇ ਪ੍ਰੋਡਿਊਸਰ ਨੂੰ ਹੌਸਲਾ ਮਿਲਦਾ ਹੈ ਕਿ ਇੱਕ ਹੁੰਦਾ ਕਿ ਅਹ, ਕੰਮ ਕਿਸੇ ਵਾਸਤੇ ਕਰਨਾ, ਇੱਕ ਹੁੰਦਾ ਆਪਦੇ ਵਾਸਤੇ ਕੰਮ ਕਰਨਾ।
ਹਾਂਜੀ, ਸਾਰੇ ਆਰਟਿਸਟ ਨੇ, ਜਿੰਨੇ ਹੋਰ ਵੀ ਆਰਟਿਸਟ ਹੈਗੇ ਆ, ਸਾਰਿਆਂ ਨੇ ਬਹੁਤ ਸਾਥ ਦਿੱਤਾ ਅਤੇ ਸਾਰੇ ਆਰਟਿਸਟ ਨੇ ਜਿੱਦਾਂ ਆਪਣੇ ਕੰਮ ਵਾਂਗੂ ਹੀ ਕੰਮ ਕੀਤਾ। ਤਾਂ ਉਹਦੇ ਵਿੱਚ ਜੀ ਮਹਾਂਵੀਰ ਭੁੱਲਰ ਆ ਜੀ, ਸੇ ਗੁਰਿੰਦਰ ਮਖਣਾ, ਰਾਜ ਮੈਡਮ ਹੈਗੀ, ਤਾਂ ਆਪਣੇ ਗੁਰਿੰਦਰ ਮਖਣਾ ਹੋ ਗਏ, ਤਾਂ ਪਰਮਿੰਦਰ ਗਿੱਲ, ਹੋਰ ਵੀ ਬਹੁਤ ਸਾਰੇ ਪੰਜਾਬੀ ਇੰਡਸਟਰੀ ਦੇ ਆਰਟਿਸਟ ਆ, ਈਵਨ ਯੂਪੀ ਦੇ ਵੀ ਆਰਟਿਸਟ ਹੈਗੇ ਇਹਦੇ ਵਿੱਚ। ਸੋ
ਮਤਲਬ ਨਵਾਂ ਪੰਜਾਬੀ ਦੇ ਜਿਹੜਾ ਹੈ, ਇਹ ਵੀ ਇੱਕ ਬਦਲਾਵ ਜਿਹੜਾ ਅਸੀਂ ਦੇਖਾਂਗੇ, ਮਤਲਬ ਕੁਝ ਜਿਹੜੀ ਬੋਲੀ ਇਹ ਚੀਜ਼ਾਂ ਆਮ ਸਾਡੇ ਇੱਥੇ ਹੋ ਰਹੀਆਂ ਚੀਜ਼ਾਂ ਉਹ ਤੁਸੀਂ ਫਿਲਮ 'ਚ ਦਿਖਾਇਆ ਹੈ।
ਹਾਂਜੀ, ਇਹ ਫਿਲਮ ਇੱਕ ਇੱਕ ਇੱਦਾਂ ਦੀ ਸਟੋਰੀ ਆ ਕਿ ਸਾਨੂੰ ਯੂਪੀ ਦੇ ਵਿੱਚ ਸ਼ੂਟ ਕਰਨੀ ਪਈ, ਕਿਉਂਕਿ ਸਾਨੂੰ ਉੱਥੇ ਦਾ ਵੀ ਤਾਮਝਾਮ ਚਾਹੀਦਾ ਸੀ ਔਰ ਯੂਪੀ ਦੇ ਵੀ ਇੱਕ ਤਰਾਈ ਦਾ ਇਲਾਕਾ ਹੈਗਾ ਆ, ਇੱਥੋਂ ਪੰਜਾਬ ਤੋਂ ਛੇ ਸੌ ਕਿਲੋਮੀਟਰ, ਉੱਥੇ ਬਹੁਤ ਸਾਰੇ ਪੰਜਾਬੀ ਰਹਿੰਦੇ, ਬਹੁਤ ਚਿਰ ਤੋਂ ਰਹਿੰਦੇ ਆ। ਇੱਥੇ ਪੰਜਾਬ ਨਾਲੋਂ ਥੋੜ੍ਹਾ ਜਿਹਾ ਪਿੱਛੇ ਆ। ਸੋ ਸਾਨੂੰ ਉਸ ਹਿਸਾਬ ਨਾਲ ਉੱਦਾਂ ਦੀ ਲੋਕੇਸ਼ਨ ਚਾਹੀਦੀ ਸੀ। ਸੋ ਫਿਰ ਅਸੀਂ ਉਹ ਲੋਕੇਸ਼ਨ ਸਿਲੈਕਟ ਕੀਤੀ, ਤਾਂ ਫਿਰ ਅਸੀਂ ਉੱਥੇ ਗਏ। ਅਸੀਂ ਲਾਏ ਇਸ ਫਿਲਮ ਦੇ ਵਿੱਚ ਕੋਈ ਵੀ ਆਰਟਿਸਟ, ਜਿਹੜਾ ਆਰਟਿਸਟ ਜਿਹੜੇ ਕਰੈਕਟਰ ਨੂੰ ਸੂਟ ਬੈਠਦਾ ਸੀਗਾ, ਅਸੀਂ ਉਹੀ ਕਰੈਕਟਰ ਦੇ ਵਿੱਚ ਲਿਆ, ਉਹੀ ਆਰਟਿਸਟ ਨੂੰ ਹਾਇਰ ਕੀਤਾ, ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ।
ਮਤਲਬ ਡਾਇਰੈਕਟਰ ਸਾਹਿਬ, ਮਤਲਬ ਜਿਹੜੇ ਉੱਥੋਂ ਦੇ ਲੋਕ ਸੀ ਜਾਂ ਉਹਨਾਂ ਨੇ, ਜਿਵੇਂ ਚਲੋ ਪੰਜਾਬ 'ਚ ਵੀ ਕਹਿੰਦੇ ਨੇ ਬਹੁਤ ਸਾਥ ਦਿੰਦੇ ਜਦੋਂ ਕੋਈ ਫਿਲਮਾਂ ਹੁੰਦੀਆਂ, ਤੇ ਮਤਲਬ ਉਹ ਵੀ ਲੋਕ ਪੂਰੇ ਸਾਥ ਦਿੰਦੇ ਨੇ?
ਬਹੁਤ ਜ਼ਿਆਦਾ, ਬਹੁਤ ਕੋਆਪਰੇਟਿਵ ਲੋਕ ਹੈ, ਬਹੁਤ ਜ਼ਿਆਦਾ।
ਅੱਛਾ ਜੀ।
ਔਰ ਉਹਨਾਂ ਨੇ ਸਾਨੂੰ ਕਦੀ ਇਹ ਨਹੀਂ ਕਹਿਣਾ ਪਿਆ, ਜਿੱਦਾਂ ਆਪਣੇ ਤਾਂ ਕਦੀ ਕਦੀ ਹੋ ਜਾਂਦਾ ਨਾ, ਭਾਜੀ ਕੈਮਰੇ ਦੇ ਅੱਗੇ ਨਾ ਆਓ, ਉੱਥੇ ਇਹ ਗੱਲ ਕਹਿਣੀ ਨਹੀਂ ਪਈ ਵਿਚਾਰੇ।
ਹੂੰ ਅੱਛਾ।
ਬਹੁਤ ਕੋਆਪਰੇਟਿਵ ਲੋਕ ਹੈਗੇ ਆ ਔਰ ਕੋਈ ਸਾਨੂੰ ਉਹਨਾਂ ਨੇ ਦਿੱਕਤ ਨਹੀਂ ਆਉਣ ਦਿੱਤੀ, ਕੁਛ ਨਹੀਂ। ਈਵਨ ਕਿ ਘਰੋਂ ਕਿਸੇ ਨੂੰ ਕੋਈ ਛੋਟੀ ਮੋਟੀ ਜਿੱਦਾਂ ਪ੍ਰਾਪਰਟੀ ਚਾਹੀਦੀ ਹੁੰਦੀ ਹੈ ਨਾ, ਕੋਈ ਮੰਜਾ ਚਾਹੀਦਾ ਉਸ ਤਰੀਕੇ ਦਾ, ਕੋਈ ਵੱਡੀ ਚੇਅਰ ਚਾਹੀਦੀ ਆ, ਤੇ ਵਿਚਾਰੇ ਆਪਣੇ ਆਪ ਲਿਆ ਕੇ ਦੇ ਦਿੰਦੇ ਸੀ।
ਹੂੰ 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 ਉਹ ਚੀਜ਼ਾਂ ਅੱਜ ਹੈਗੀਆਂ ਨੇ ਉੱਧਰ ਯੂਪੀ ਵਾਲੇ ਪਾਸੇ? ਲੋਕ ਜਿਵੇਂ ਆਪਣੇ ਕਲਚਰ 'ਚ ਚੀਜ਼ਾਂ ਚਲੋ ਅ, ਜਾ ਰਹੀਆਂ ਨੇ, ਹੁਣ ਥੋੜ੍ਹੀ ਮਾਡਰਨਾਈਜੇਸ਼ਨ ਆ ਗਈ, ਤਾਂ ਉੱਧਰ ਚੀਜ਼ਾਂ ਹਲੇ ਲੋਕ ਵਰਤਦੇ ਨੇ?
ਉੱਥੇ ਉਹ ਜਿਹੜਾ ਮੰਜੇ ਬਿਸਤਰੇ ਵਾਲੀ ਤੁਸੀਂ ਗੱਲ ਕਰਦੇ ਹੋ ਨਾ, ਉੱਥੇ ਮੰਜੇ ਬਿਸਤਰੇ ਹਜੇ ਵੀ ਇਕੱਠੇ ਹੁੰਦੇ ਆ।
ਹਾਂ ਹਾਂ ਹਾਂ। ਅੱਛਾ ਜੀ।
ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ ਦਸ ਕੁ ਸਾਲ ਹੋ ਗਏ ਖਤਮ ਹੋਇਆ ਨੂੰ ਇਹ ਕੰਮ, ਪਰ ਉੱਥੇ ਹਜੇ ਵੀ ਇਕੱਠੇ ਹੁੰਦੇ ਆ।
ਹੂੰ
ਜਦੋਂ ਵਿਆਹ ਸ਼ਾਦੀਆਂ ਹੁੰਦੀਆਂ, ਮੰਜੇ ਬਿਸਤਰੇ ਇਕੱਠੇ ਕਰਦੇ ਰਿਸ਼ਤੇਦਾਰਾਂ ਦੇ, ਰਾਈਟ? ਸੋ ਹਾਂ,
ਉਹ ਜਗ੍ਹਾ ਨੂੰ ਹੀ ਮਿਨੀ, ਸੌਰੀ, ਜਗ੍ਹਾ ਨੂੰ ਹੀ ਮਿਨੀ ਪੰਜਾਬ ਕਿਹਾ ਜਾਂਦਾ ਆ।
ਮਿਨੀ ਪੰਜਾਬ ਆ, ਹਾਂਜੀ।
ਅੱਛਾ, ਉਹ ਜਗ੍ਹਾ ਨੂੰ।
ਪੂਰਨਪੁਰ।
ਹਾਂ, ਪੂਰਨਪੁਰ ਇਲਾਕਾ ਹੈ ਪੀਲੀਭੀਤ ਡਿਸਟ੍ਰਿਕਟ ਦਾ, ਉਹ ਇੱਕ ਮਿਨੀ ਪੰਜਾਬ ਹੀ ਹੈ।
ਹਾਂਜੀ,
ਤੇ ਰੋਟੀ ਪਾਣੀ ਫਿਰ ਸੈੱਟ ਤੇ ਖੁਦ ਹੀ ਸਾਰਾ ਹੁੰਦਾ ਸੀ, ਕਿਉਂਕਿ ਤੁਸੀਂ ਕਿਹਾ ਸ- ਮਤਲਬ ਤਕਰੀਬਨ ਫਿਲਮ ਉੱਥੇ।
ਵਿਆਹ ਸੀ।
ਅੱਛਾ ਹਾਂ ਅੱਛਾ।
ਵਿਆਹ ਸੀ, ਵਿਆਹ ਵਾਲਾ ਮਾਹੌਲ ਸੀਗਾ ਪੂਰਾ। ਸੋ ਉੱਥੇ ਪਿੰਡ ਦੇ ਲੋਕਾਂ ਨੇ ਬਹੁਤ ਹੈਲਪ ਕੀਤੀ, ਤਾਂ ਉਹ ਜਿਹੜੀ ਵੀ ਚੀਜ਼ ਦੀ ਅਸੀਂ ਡਿਮਾਂਡ ਕਰਦੇ ਸੀ ਤਾਂ ਉਹ ਰਾਈਟ ਵੇ ਅਵੇਲੇਬਲ ਕਰ ਦਿੰਦੇ ਸੀਗੇ।
ਹੂੰ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ, ਕਿਉਂਕਿ ਇੱਕ ਮਿਹਨਤ ਹੁੰਦੀ ਹੈ ਜਦੋਂ ਇੰਨੇ ਆਰਟਿਸਟ ਉਹਨਾਂ ਨੂੰ ਕੰਮ ਕਰਵਾਉਣਾ, ਡਾਇਰੈਕਟਰ ਸਾਹਿਬ ਤੁਸੀਂ ਵੀ, ਤੇ ਫਿਰ ਉਸ ਉਹਨੂੰ ਪਰਦੇ ਤੇ ਪੇਸ਼ ਕਰਨਾ ਤੇ ਬਹੁਤ ਵੱਡਾ ਸਟਰਗਲ ਹੁੰਦਾ ਹੈ। ਸਿਨੇਮੇ ਘਰਾਂ 'ਚ ਜਾ ਕੇ ਇਹਨਾਂ ਫਿਲਮਾਂ ਨੂੰ ਦੇਖਣਾ ਚਾਹੀਦਾ ਹੈ। ਕੀ ਕਹਿਣਾ ਚਾਹੁੰਦੇ ਤੁਸੀਂ?
ਬਿਲਕੁਲ, ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਸਿਨੇਮੇ ਘਰ 'ਚ ਜਾ ਕੇ, because ਦੇਖੋ ਮਿਹਨਤ ਤਾਂ ਸਾਰੇ ਕਰਦੇ ਆ, ਕੋਈ ਇਨਸਾਨ ਬਿਨਾਂ ਮਿਹਨਤ ਕੀਤੇ ਫਿਲਮ ਬਣਾਉਂਦਾ ਨਹੀਂਗਾ।
ਹੂੰ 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 ਹੂੰ
ਸਾ ਹਰ ਫਿਲਮ ਪਿੱਛੇ ਮਿਹਨਤ ਹੈ, ਹਰ ਸਬਜੈਕਟ ਪਿੱਛੇ ਮਿਹਨਤ ਹੈ, ਔਰ ਕੋਈ ਜਾਣ ਬੁੱਝ ਕੇ ਫਲੌਪ ਫਿਲਮ ਨਹੀਂ ਬਣਾਉਂਦਾ ਜਾਂ ਮਾੜੀ ਫਿਲਮ ਨਹੀਂ ਬਣਾਉਂਦਾ, ਰਾਈਟ?
ਹੂੰ ਹੂੰ ਹੂੰ
ਸਿਰਫ ਆਡੀਅੰਸ ਨੂੰ ਇੰਨਾ ਹੀ ਹੈ ਕਿ ਆਡੀਅੰਸ ਆਪਣੇ ਹਿਸਾਬ ਨਾਲ ਪਿਕ ਐਂਡ ਚੂਜ਼ ਕਰਦੀ ਹੈ, ਮੈਂ ਆਹ ਸਿਨੇਮਾ ਦੇਖਣਾ, ਆਹ ਨਹੀਂ ਦੇਖਣਾ, ਰਾਈਟ?
ਹੂੰ।
ਸੇ ਆਪਾਂ ਇਹੀ ਕਹਾਂਗੇ ਕਿ ਇੱਕ ਵਾਰ ਜ਼ਰੂਰ ਦੇਖਿਓ ਫਿਲਮ ਇਹ।
ਤੁਹਾਡਾ ਤਾਂ ਨਾਂ ਹੀ ਰੋਇਲ ਸਿੰਘ ਹੈਗਾ, ਤੁਸੀਂ ਤਾਂ ਮਾੜੀ ਚੀਜ਼ ਪੇਸ਼ ਕਰ ਹੀ ਨਹੀਂ ਸਕਦੇ।
ਰੋਇਲ
<laughs> ਨਹੀਂ ਚਲੋ, ਇਹ ਤਾਂ ਚੀਜ਼ਾਂ ਹੁਣ ਆਡੀਅੰਸ ਦੱਸਣਗੀਆਂ ਕਿ ਮੈਂ ਮਾੜੀ ਚੀਜ਼ ਬਣਾਈ ਹੈ ਕਿ ਕੋਈ ਮਾਈ ਬਾਪ ਆਡੀਅੰਸ ਹੈ।
ਆਪਣੇ
ਨਹੀਂ ਨਹੀਂ
ਸੋ ਬੈਸਟ ਹੀ ਕਰਦੇ ਆ,
ਵੱਲੋਂ ਤਾਂ ਸਾਰੇ ਵਧੀਆ ਬੈਸਟ ਕਰਦੇ ਆ, ਰਾਈਟ? ਸਾਰੇ ਬੈਸਟ ਕਰਦੇ ਆ, ਬਟ ਬਾਕੀ ਤਾਂ ਆਡੀਅੰਸ ਹੀ ਦੱਸਦੀ ਆ ਕਿ ਵੀ ਕੀ ਉਹਨਾਂ ਨੂੰ ਪਸੰਦ ਆਉਂਦਾ।
ਆਡੀਅੰਸ ਹੀ ਦੱਸਦੀ।
ਸੋ ਸਾਡੀ ਇਹ ਤੀਸਰੀ ਫਿਲਮ ਆ। ਸੋ ਅਸੀਂ ਜਿਹੜੀ ਪਹਿਲੀ ਫਿਲਮ ਬਣਾਈ ਆ, ਉਹਦੇ ਨਾਲੋਂ ਦੂਸਰੀ ਬੈਸਟ ਕੀਤਾ, ਫਿਰ ਉਹਦੇ ਨਾਲੋਂ ਹੁਣ ਆਹ ਤੀਸਰੀ ਫਿਲਮ ਆ, ਇਹਦੇ ਵਿੱਚ ਅਸੀਂ ਉਹ ਉਦੋਂ ਜ਼ਿਆਦਾ ਟਰਾਈ ਕੀਤਾ ਕਿ ਹੋਰ ਵਧੀਆ ਹੋ ਸਕੇ। ਸੋ ਹਾਂ,
ਮਤਲਬ ਇੰਨੇ ਲੋਕਾਂ ਨੂੰ ਰੋਜ਼ਗਾਰ ਦੇਣਾ, ਜੇਕਰ ਪ੍ਰੋਡਿਊਸਰ ਨੂੰ ਫਿਲਮਾਂ ਦਾ ਬੈਕਅਪ ਆਏਗਾ ਤਾਂ ਫਿਰ ਹੋਰ ਪ੍ਰੋਡਿਊਸਰ ਦਾ ਹੌਸਲਾ ਵੱਧਦਾ। ਇਹ ਲੋਕਾਂ ਤੱਕ ਸਾਨੂੰ ਗੱਲ ਨੂੰ ਪਹੁੰਚਾਉਣਾ ਚਾਹੀਦਾ, ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ।
ਹਾਂਜੀ। ਸੋ ਅਸੀਂ ਤਾਂ ਬਹੁਤ ਹਾਰਡ ਕੰਮ ਕਰ ਰਹੇ ਹਾਂ, ਬਹੁਤ ਮਿਹਨਤ ਲੱਗੀ ਆ ਸਾਡੀ, ਤੇ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਸਿਨੇਮਾ ਘਰਾਂ ਵਿੱਚ ਜਾਓ, ਸਾਰੇ ਪਰਿਵਾਰ ਦੇ ਨਾਲ ਦੇਖੋ ਅਤੇ ਸਾਨੂੰ ਹੌਸਲਾ ਦੇਵੋ ਅਤੇ ਇੱਕ ਮਤਲਬ ਛੋਟੀ ਜਿਹੀ ਹੈਲਪ ਆ ਇਹ ਸਾਡੀ ਕਰੋ ਅਤੇ ਵੀ ਜਿਹੜਾ ਕਿ ਅਸੀਂ ਅਗਾਂਹ ਵਾਸਤੇ ਵੀ ਹੋਰ ਵਧੀਆ ਵਧੀਆ ਪ੍ਰੋਡਕਟ ਬਣਾਈਏ, ਹੋਰ ਫਿਲਮਾਂ ਬਣਾਈਏ ਵਧੀਆ, ਤਾਂ ਤੁਹਾਡੇ ਕੋਲ ਪੇਸ਼ ਕਰੀਏ ਤੁਹਾਨੂੰ। ਤਾਂ ਦੱਸੋ।
Thank thank you so much sir, thank
ਹਾਂਜੀ। ਹੂੰ
Thank you ਭਾਜੀ।
you ਜੀ।
ਹੂੰ।
ਸੋ ਕੱਲ ਫਿਲਮ ਆ ਰਹੀ ਹੈ ਤੇ ਸਾਰੇ ਜ਼ਰੂਰ ਪਹੁੰਚੋ ਇਸ ਫਿਲਮ ਨੂੰ ਦੇਖਣ ਲਈ, ਤੈਨੂੰ ਘੋੜੀ ਕਿੰਨੇ ਚੜਾਇਆ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ।